ਜੀ, ਅੱਜ ਮੈਂ ਤੁਹਾਨੂੰ ਇੱਕ ਕਹਾਣੀ ਦੱਸਣ ਲੱਗੀ ਹਾਂ। ਇੱਕ ਲੜਕੇ ਦੀ ਕਹਾਣੀ ਆ, ਜਿਹੜੀ ਕਿ ਅੱਧੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਵਾਪਰੀਆਂ ਉਹਦੇ। ਉਹ ਹੈ ਜੀ, ਇੱਕ ਲੜਕਾ, ਉਹ ਪੜ੍ਹਦਾ ਹੁੰਦਾ। ਜਦੋਂ ਉਹਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ ਤਾਂ ਉਸਦੇ ਮਾਂ ਬਾਪ ਕਹਿੰਦੇ, ਕਾਕਾ, ਤੂੰ ਹੁਣ ਪਲੱਸ 2 ਕਰ ਲਈ ਆ ਅਤੇ ਹੁਣ ਤੂੰ ਕੀ ਕਰਨਾ ਚਾਹੁੰਦਾ? ਉਹ ਕਹਿੰਦਾ ਵੀ ਮੈਂ ਜੀ ਆਪਣੇ ਮਾਂ ਬਾਪ ਨਾਲ ਕੰਮ ਕਰਨਾ ਚਾਹੁੰਦਾ। ਮਾਂ ਬਾਪ ਵੀ ਖੁਸ਼ ਹੋ ਜਾਂਦੇ, ਕਿਉਂਕਿ ਅਨਪੜ੍ਹ ਮਾਂ ਬਾਪ ਹੁੰਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਜਿਹੜਾ ਕੰਮ ਇਹ ਆ, ਉਹਨਾਂ ਲਈ ਇਹੀ ਜ਼ਰੂਰੀ ਹੁੰਦਾ ਵੀ ਉਹ ਸਾਡੇ ਕੰਮਾਂ ਦੇ ਵਿੱਚ ਆ ਕੇ ਕੋਈ ਨਾ ਕੋਈ ਕੰਮ ਕਰੇ, ਖੇਤਾਂ ਦੇ ਕੰਮਾਂ 'ਚ ਜਾਵੇ। ਉਹ ਬੜੇ ਖੁਸ਼ ਹੋ ਜਾਂਦੇ ਇਸ ਗੱਲ ਤੋਂ। ਉਹ ਆਪਣੇ ਬੱਚੇ ਨੂੰ ਹਟਾ ਕੇ ਖੇਤ ਦੇ ਕੰਮ ਵਿੱਚ ਲਾ ਲੈਂਦੇ ਆ। ਅਤੇ ਸਮਾਂ ਬੀਤਦਾ ਜਾਂਦਾ ਤਾਂ ਮਾਂ ਕਹਿੰਦੀ, ਪੁੱਤ, ਹੁਣ ਤੂੰ ਪੜ੍ਹਾਈ ਵੀ ਕਰ ਲਈ, ਖੇਤਾਂ ਦੇ ਕੰਮ ਵੀ ਸ਼ੁਰੂ ਕਰ ਲਏ ਆ, ਹੁਣ ਕਿਉਂ ਨਾ ਆਪਾਂ ਤੇਰਾ ਵਿਆਹ ਕਰ ਲਈਏ? ਉਹ ਕਹਿੰਦਾ, ਨਾ ਮੰਮੀ, ਮੈਨੂੰ ਹੁਣ ਥੋੜ੍ਹਾ ਜਿਹਾ ਚਿਰ ਕੰਮ ਕਰਨ ਦਿਓ, ਮੈਨੂੰ ਐਡੀ ਛੇਤੀ ਵਿਆਹ ਨਹੀਂ ਮੈਂ ਕਰਾਉਣਾ। ਅਤੇ ਇਹ ਕਰਦੇ ਕਰਾਉਂਦੇ ਅਤੇ ਇੱਕ ਦਿਨ ਉਹ ਰੋਟੀ ਖਾ ਰਹੇ ਹੁੰਦੇ ਆ ਸਾਰੇ ਜਣੇ ਬੈਠੇ, ਅਤੇ ਉਸ ਦਿਨ ਫਿਰ ਉਹਦੀ ਮੰਮੀ ਕਹਿ ਦਿੰਦੀ ਆ ਵੀ ਤੂੰ ਕਾਕਾ ਵਿਆਹ ਕਰਾ ਲਾ। ਉਹ ਇਹੀ ਗੱਲ ਸੁਣਦੇ ਸਾਰ ਨਾ ਰੋਟੀ ਛੱਡ ਕੇ ਚਲਾ ਜਾਂਦਾ। ਚਲਾ ਜਾਂਦਾ ਅਤੇ ਉਹ ਇੱਕ ਸਾਰਾ ਦਿਨ ਉਹ ਘਰੇ ਨਹੀਂ ਵੜਦਾ ਅਤੇ ਰਾਤ ਨੂੰ ਜਦੋਂ ਘਰੇ ਆਉਂਦਾ ਤਾਂ ਮੰਮੀ ਵੇਖ ਕੇ ਉਹਨੂੰ ਕਹਿੰਦੀ, ਪੁੱਤ, ਤੂੰ ਕਿੱਥੇ ਚਲਿਆ ਗਿਆ ਸੀ? ਮੈਂ ਤੈਨੂੰ ਸਾਰਾ ਦਿਨ ਉਡੀਕਦੀ ਰਹੀ। ਉਸ ਨੂੰ ਮਾਂ 'ਤੇ ਤਰਸ ਵੀ ਬਹੁਤ ਆਇਆ ਅਤੇ ਫਿਰ ਮਾਂ ਕਹਿੰਦੀ, ਪੁੱਤ, ਰੋਟੀ ਖਾ ਲਾ। ਉਹਨੇ ਰੋਟੀ ਨਾ ਖਾਧੀ। ਫਿਰ ਵੀ ਉਹ ਆਂਹਦੀ ਵੀ ਪੁੱਤ, ਰੋਟੀ ਨਾਲ ਤਾਂ ਕੋਈ ਗੁੱਸਾ ਨਹੀਂ, ਤੂੰ ਨਾ ਵਿਆਹ ਕਰਾਈ, ਮੈਂ ਕਿਹੜਾ ਤੈਨੂੰ ਕਹਿੰਦੀ, ਅਸੀਂ ਤਾਂ ਗੱਲ 'ਚੋਂ ਗੱਲ ਕਹਿ ਕੇ ਤੈਨੂੰ ਵੀ ਕਿਹਾ ਸੀਗਾ ਵੀ ਤੂੰ ਵਿਆਹ ਕਰਾ ਲੈ। ਉਹ ਇਹ ਗੱਲਾਂ ਸੁਣ ਕੇ ਉਹਨੂੰ ਆਪਦੀ ਮਾਂ 'ਤੇ ਬੜਾ ਤਰਸ ਆਉਂਦਾ ਅਤੇ ਉਹ ਰੋਟੀ ਫੜ ਕੇ ਖਾ ਲੈਂਦਾ ਮੰਮੀ ਕੋਲੋਂ। ਜਦੋਂ ਖਾ ਲੈਂਦਾ ਤਾਂ ਭਾਈ ਉਹ ਫਿਰ ਇਹ ਗੱਲਾਂ ਕਰਨੀਆਂ ਛੱਡ ਦਿੰਦੇ ਆ, ਕੰਮ ਕਰਦਾ ਰਹਿੰਦਾ। ਇੱਕ ਦਿਨ ਫੇਰ ਉਹਦੀ ਮਾਂ ਕਹਿੰਦੀ, ਪੁੱਤ ਵੇ, ਪੁੱਤ ਵੇ। ਫਿਰ ਚੁੱਪ ਕਰ ਜਾਂਦੀ ਮਾਂ। ਫਿਰ ਨਾ ਉਹ ਇੱਕ ਦੋਸਤਾਂ ਕੋਲੇ ਚਲਾ ਜਾਂਦਾ। ਦੋਸਤਾਂ ਕੋਲੇ ਜਦੋਂ ਜਾਂਦਾ ਨਾ, ਤਾਂ ਦੋਸਤ ਕਹਿੰਦੇ ਵੀ ਸੁਣਾ, ਕੀ ਹਾਲ ਚਾਲ ਹੈ? ਕਹਿੰਦਾ, ਕੀ ਦੱਸਾਂ, ਮੇਰੇ ਮਾਂ ਪਿਓ ਨੂੰ ਤਾਂ ਕਾਹਲੀ ਹੋਈ ਪਈ ਆ ਮੈਨੂੰ ਵਿਆਹੁਣ ਦੀ। ਉਹ ਕਹਿੰਦਾ, ਕੋਈ ਗੱਲ ਨਹੀਂ, ਵੀ ਵਿਆਹ ਵੀ ਤਾਂ ਕਰਾਉਣਾ ਹੀ, ਉਮਰ ਹੁੰਦੀ ਹੈ ਵਿਆਹ ਦੀ, ਵਿਆਹ ਤਾਂ ਹੋਣਾ ਹੀ ਚਾਹੀਦਾ। ਉਹ ਕਹਿੰਦਾ, ਨਹੀਂ, ਇੰਨੀ ਛੇਤੀ ਨਹੀਂ। ਕਹਿੰਦਾ, ਨਹੀਂ, ਇੰਨੀ ਛੇਤੀ ਕਿਉਂ ਨਹੀਂ? ਹੌਲੀ ਹੌਲੀ ਸਾਰੇ ਕੰਮ ਹੱਲ ਹੋ ਜਾਂਦੇ ਹੁੰਦੇ ਆ, ਵੀ ਤੂੰ ਆਪਦੇ ਮਾਂ ਪਿਓ ਦੀ ਮੰਨ ਕੇ ਅਤੇ ਵਿਆਹ ਕਰਵਾ ਲਾ।
ਉਹ ਜੀ ਮੰਨ ਜਾਂਦਾ ਆਪਦੇ ਦੋਸਤਾਂ ਦੀ ਗੱਲ ਤੇ ਘਰੇ ਆਉਂਦਾ ਨਾ, ਤੇ ਜਦੋਂ ਮਾਂ ਅਚਾਨਕ ਹੀ ਫੇਰ ਉਹਨੂੰ ਕਹਿੰਦੀ ਆ ਵੀ ਤੇਰੀ ਮਾਸੀ ਦਾ ਫੋਨ ਆਇਆ ਸੀਗਾ, ਉਹ ਦੱਸਦੀ ਸੀ ਕੁੜੀ ਪੜ੍ਹੀ ਲਿਖੀ ਆ। ਉਹ ਕਹਿੰਦਾ, ਕਿਹੋ ਜਿਹੀ ਆ ਮੰਮੀ ਪੜ੍ਹੀ ਲਿਖੀ? ਉਹ ਆਂਹਦੀ ਐਂ ਕਰਕੇ ਵੀ ਆਂਹਦੇ ਪਤਾ ਨਹੀਂ ਕੀ ਬੀਐਡ ਕੀਤੀ ਆ ਕਿ ਕੀ ਕੀਤੀ ਆ, ਤੇ ਟੈਟ ਪਾਸ ਆ, ਨੈੱਟ ਪਾਸ ਆ ਕਹਿੰਦੀ। ਉਹ ਕਹਿੰਦਾ, ਕੋਈ ਨਹੀਂ, ਮੈਂ ਮਾਸੀ ਨਾਲ ਆਪ ਗੱਲ ਕਰੂੰਗਾ। ਮਾਸੀ ਨਾਲ ਜਦੋਂ ਗੱਲ ਕਰਦਾ ਤੇ ਉਹ ਮਾਸੀ ਕਹਿੰਦੀ ਐਂ ਕਰਕੇ ਐਮਏ ਐਮਐਡ ਹੈਗੀ ਕੁੜੀ, ਤੇ ਟੈਟ ਵੀ ਪਾਸ ਹੈ ਤੇ ਨੈੱਟ ਵੀ ਪਾਸ ਹੈ, ਕੁੜੀ ਵਧੀਆ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੈਗੀ, ਟੌਪਰ ਹੈਗੀ ਆ, ਤੂੰ ਵੇਖ ਲਾ। ਉਹ ਆਂਹਦਾ, ਮੈਂ ਇਕੱਲਾ ਵੇਖਣ ਆਊਂਗਾ ਮੰਮੀ, ਤੁਸੀਂ ਨਹੀਂ ਕਿਸੇ ਨੇ ਜਾਣਾ, ਮੈਂ ਮਾਸੀ ਕੋਲੇ ਜਾਣਾ। ਮਾਸੀ ਨਾਲ ਗੱਲਬਾਤ ਉਹਦੀ ਮੰਮੀ ਕਰ ਲੈਂਦੀ ਹੈ ਤੇ ਟਾਈਮ ਲੈ ਲੈਂਦੀ ਹੈ। ਚਲੋ ਜੀ, ਉਹ ਗੁਰਦੁਆਰੇ ਕੁੜੀ ਨੂੰ ਲੈ ਆਉਂਦੇ ਤੇ ਉੱਥੇ ਵੇਖ ਲੈਂਦੇ, ਕੁੜੀ ਸੋਹਣੀ ਹੁੰਦੀ ਹੈ। ਉਹਨੂੰ ਬੜਾ ਖੁਸ਼ ਹੋ ਜਾਂਦਾ ਵੇਖ ਕੇ, ਕਹਿੰਦਾ ਠੀਕ ਹੈ। ਜਦੋਂ ਉਹ ਕੁੜੀ ਨੂੰ ਪੁੱਛਦਾ ਵੀ ਮੈਂ ਤੇਰੇ ਪਸੰਦ ਹੈ? ਕੁੜੀ ਕਹਿੰਦੀ ਹਾਂਜੀ। ਉਹ ਆਂਹਦਾ ਵੀ ਤੂੰ ਮੇਰੇ ਕੰਨੀ ਵੇਖਿਆ ਤਾਂ ਹੈ ਨਹੀਂ ਤੇ ਮੈਨੂੰ ਤੂੰ ਆਹ ਕਹਿੰਦਾ, ਤੂੰ ਕਹਿੰਦੀ ਪਸੰਦ ਆ। ਉਹ ਕਹਿੰਦੀ, ਨਹੀਂ, ਮੈਂ ਦੂਰੋਂ ਵੇਖ ਲਿਆ ਸੀ ਤੁਹਾਨੂੰ ਆਉਂਦਿਆਂ। ਤੇ ਉਹ ਕਹਿੰਦੀ, ਮੈਂ ਤੁਹਾਡੇ ਪਸੰਦ ਆ? ਉਹ ਆਂਹਦਾ, ਹਾਂ, ਮੇਰੇ ਤੇ ਪਸੰਦ। ਇਸੇ ਤਰ੍ਹਾਂ ਕਰਦੇ ਉਹਨਾਂ ਦਾ ਵੀ ਰਿੰਗ ਸੈਰੇਮਨੀ ਦਾ ਦਿਨ ਬੰਨ੍ਹਿਆ ਜਾਂਦਾ। ਉਹ ਰਿੰਗ ਸੈਰੇਮਨੀ ਵਾਲੇ ਦਿਨ ਉਹ ਕਹਿੰਦੇ ਵੀ ਜਿੰਨੇ ਮਰਜ਼ੀ ਤੁਸੀਂ ਆਪਦਾ ਰਿਸ਼ਤੇਦਾਰ ਲਿਆ ਸਕਦੇ ਹੋ, ਤੇ ਸਾਡੇ ਘਰੇ ਵੀ ਕੋਈ ਇਹੋ ਜਿਹੀ ਨਹੀਂ ਗੀ ਵੀ ਆਪਾਂ ਵੀ ਕੋਈ ਹੋਵੇ ਵੀ ਘਾਟ ਹੈਗੀ ਆ। ਚਲੋ ਜੀ, ਉਹ ਸਾਰੇ ਆਪਦੇ ਰਿਸ਼ਤੇਦਾਰਾਂ ਨੂੰ ਲੈ ਕੇ ਉੱਥੇ ਰਿੰਗ ਸੈਰੇਮਨੀ ਵਾਲੇ ਦਿਨ ਉਹ ਰਸਮ ਮਨਾ ਲੈਂਦੇ ਆ ਤੇ ਬੜੇ ਵਧੀਆ ਧੂਮ ਧਾਮ ਨਾਲ ਉਹ ਹੋ ਜਾਂਦਾ। ਤੇ ਰੋਜ਼ ਉਹ ਗੱਲਾਂ ਕਰਦੇ ਆ ਇੱਕ ਦੂਜੇ ਨਾਲ। ਤੇ ਨੌਵਾਂ ਦਿਨ ਬੀਤਣਾ ਹੁੰਦਾ ਨਾ, ਜਦੋਂ 10ਵਾਂ ਦਿਨ ਬੀਤਣਾ ਹੁੰਦਾ, ਉਹਦੇ ਇੱਕ ਦਿਨ ਪਹਿਲਾਂ ਕੁੜੀ ਦਾ ਫੋਨ ਆਉਂਦਾ, ਕਹਿੰਦੀ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਉਹ ਕਹਿੰਦਾ, ਮਨ 'ਚ ਸੋਚਦਾ ਵੀ ਕਿੰਨੇ ਦਿਨ ਹੋ ਗਏ ਵੀ ਗੱਲਾਂ ਹੀ ਹੁੰਦੀਆਂ, ਵੀ ਇਹਨੇ ਕੀ ਗੱਲ ਕਰਨੀ ਹੈ ਮੇਰੇ ਨਾਲ। ਉਹ ਕਹਿੰਦੀ ਵੀ ਐਂ ਕਰਕੇ ਨਾ ਵੀ ਮੈਂ ਤੈਨੂੰ ਦੱਸਿਆ ਨਹੀਂ ਗਾ, ਮੈਂ ਦੱਸਣਾ ਤਾਂ ਚਾਹੁੰਦੀ ਸੀਗੀ ਵੀ ਮੇਰਾ ਪਿਆਰ ਕਿਸੇ ਹੋਰ ਮੁੰਡੇ ਨਾਲ ਸੀਗਾ, ਉਹ ਮੁੰਡੇ ਨੂੰ ਜੇਲ੍ਹ ਹੋਈ ਵੀ ਆ, ਉਹ ਅੰਦਰ ਹੈਗਾ, ਜੇ ਬਾਈ ਚਾਂਸ ਉਹ ਛੁੱਟ ਕੇ ਆ ਜਾਂਦਾ ਨਾ, ਉਹ ਤੈਨੂੰ ਮਾਰ ਦੇਗਾ ਫੇਰ, ਕਿਉਂਕਿ ਸਾਡੀਆਂ ਕਸਮਾਂ ਖਾਧੀਆਂ ਹੋਈਆਂ ਜ਼ਿੰਦਗੀ ਦੀਆਂ ਵੀ ਅਸੀਂ ਇਕੱਠਿਆਂ ਨੇ ਨਿਭਾਉਣੀਆਂ, ਇਕੱਠਿਆਂ ਨੇ ਮਰਨਾ, ਇਕੱਠਿਆਂ ਨੇ ਰਹਿਣਾ। ਇਸ ਲਈ ਉਹ ਆਏਗਾ ਤਾਂ ਮੈਂ ਉਹਦੇ ਨਾਲ ਵਿਆਹ ਕਰਾਉਂਗੀ। ਉਹਦਾ ਭਾਈ ਧਰਤੀ ਵੇਲ ਨਾ ਦੇਵੇ, ਇੰਨਾ ਦੁੱਖ ਹੋਇਆ ਉਹਨੂੰ ਮੁੰਡੇ ਨੂੰ। ਮੁੰਡਾ ਸੋਚਦਾ ਹੀ ਸੋਚਦਾ ਕਹਿਣ ਲੱਗਿਆ ਵੀ ਕੀ ਕੀਤਾ ਜਾਵੇ, ਮੈਂ ਤੈਨੂੰ ਦੱਸਿਆ ਸੀ। ਮੈਂ ਉਹਨੂੰ ਕਹਿਣ ਲੱਗਿਆ, ਮਨਪ੍ਰੀਤ, ਤੂੰ ਮੈਨੂੰ ਦੱਸਿਆ ਨਹੀਂ, ਉੱਦੇ ਮੈਂ ਤੈਨੂੰ ਪੁੱਛਿਆ ਵੀ ਸੀਗਾ। ਹੁਣ ਤਾਂ ਦੇਖ ਇੰਨਾ ਰਿਸ਼ਤੇਦਾਰਾਂ ਨਾਲ ਆਪਾਂ ਇਕੱਠੇ ਹੋ ਗਏ, ਹੁਣ ਮੈਂ ਕੀ ਕਰੂੰਗਾ? ਜੇ ਰਿਸ਼ਤੇਦਾਰ ਮੈਨੂੰ ਕੀ ਕਹਿਣਗੇ ਵੀ ਇੰਨਾ ਆਪਣਾ ਫੰਕਸ਼ਨ ਤਿਆਰ ਕੀਤਾ ਗਿਆ ਅਤੇ ਸਾਰਾ ਕੁਛ ਹੋ ਗਿਆ, ਸਾਰਿਆਂ ਨੇ ਤੈਨੂੰ ਵੇਖਿਆ, ਸਾਰਿਆਂ ਨੂੰ ਖੁਸ਼ੀਆਂ ਹੋ ਗਈਆਂ, ਹੁਣ ਕੀ ਕੀਤਾ ਜਾਊਗਾ? ਉਹ ਕਹਿੰਦੀ ਵੀ ਵੇਖ ਲਓ, ਤੁਹਾਡੀ ਮਰਜ਼ੀ ਆ, ਪਰ ਮੈਂ ਨਹੀਂ ਤੇਰੇ ਨਾਲ ਵਿਆਹ ਕਰਾ ਸਕਦੀ, ਕਿਉਂਕਿ ਮੈਂ ਉਹਦੇ ਨਾਲ ਗੱਲਬਾਤ ਕੀਤੀ, ਉਹ ਮੈਂ ਥੋੜ੍ਹੇ ਜਿਹੇ ਚਿਰ ਤੱਕ ਆਉਣਾ, ਫਿਰ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਇਸ ਕਰਕੇ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਉਹਦੇ ਦਿਮਾਗ 'ਚ ਇੰਨਾ ਬੋਝ ਪੈਂਦਾ, ਉਹ ਕਿਸੇ ਨੂੰ ਦੱਸਦਾ ਨਹੀਂ। ਉਹ ਆਪਦੇ ਦੋਸਤ ਨਾਲ ਗੱਲ ਕਰਦਾ ਅਤੇ ਉਹਨੂੰ ਕਹਿੰਦਾ ਵੀ ਤੂੰ ਨਾ ਇੱਕ ਸ਼ਰਾਬ ਦੀ ਬੋਤਲ ਲੈ ਕੇ ਮੇਰੇ ਘਰ ਆ। ਫਿਰ ਉਹ ਜਦੋਂ ਆਉਂਦਾ ਨਾ, ਉਹਨੂੰ ਕਹਿੰਦਾ ਵੀ ਪਾਣੀ ਲਿਆਓ। ਤਾਂ ਫਿਰ ਵੀ ਕੀ ਕਰਦਾ ਤੂੰ, ਪਾਣੀ ਕਿਹਨੇ ਪੀਣਾ? ਉਹ ਕਿਹੜਾ ਪੀਂਦਾ ਹੁੰਦਾ ਸੀ ਸ਼ਰਾਬ, ਉਹ ਤਾਂ ਸੂਫੀ ਬੰਦਾ ਸੀਗਾ। ਉਹ ਆਂਹਦਾ ਫਿਰ ਦੱਸੂਗਾ, ਤੂੰ ਪਹਿਲਾਂ ਪਾਣੀ ਦਾ ਗਲਾਸ ਅਤੇ ਲਿਆ, ਕੁਛ ਨਾ ਕੁਛ ਖਾਣ ਪੀਣ ਨੂੰ। ਉਹ ਲਿਆਉਂਦਾ, ਉਹ ਪੈੱਗ ਭਰਿਆ, ਪੈੱਗ ਪੀ ਲੈਂਦਾ। ਪੀ ਕੇ ਉਹ ਆਪਦੇ ਦੋਸਤ ਨੂੰ ਸਾਰੀ ਗੱਲ ਦੱਸ ਦਿੰਦਾ। ਦੋਸਤ ਹੈਰਾਨ ਹੋ ਜਾਂਦਾ ਵੀ ਆਹ ਕੀ ਬਣਿਆ। ਦੋਸਤ ਕਹਿੰਦਾ, ਕੋਈ ਗੱਲ ਨਹੀਂ, ਤੂੰ ਆਪਣੇ ਮਾਂ ਬਾਪ ਨੂੰ ਅਜੇ ਤੱਕ ਨਾ ਦੱਸ। ਉਹ ਦੱਸਦਾ ਨਹੀਂ ਮਾਂ ਬਾਪ ਨੂੰ। ਉਹਦੇ ਮਾਂ ਬਾਪ ਪੁੱਛਦੇ ਵੀ ਆ ਵੀ ਰੋਂਦੇ ਦੀਆਂ ਅੱਖਾਂ ਸੁੱਜੀਆਂ ਹੁੰਦੀਆਂ ਵੀ ਪੁੱਤ, ਤੇਰੇ ਮੂੰਹ ਨੂੰ ਕੀ ਹੋਇਆ, ਤੂੰ ਬੋਲਦਾ ਕਾਹਤੋਂ ਨਹੀਂ? ਉਹ ਕਿਸੇ ਨੂੰ ਕੁਛ ਨਹੀਂ ਦੱਸਦਾ। ਇੱਕ ਦਿਨ ਅਚਾਨਕ ਰਾਤ ਨੂੰ ਪੈੱਗ ਲੱਗਿਆ ਹੁੰਦਾ ਅਤੇ ਤੁਰਿਆ ਜਾਂਦਾ ਅਤੇ ਨਹਿਰ ਦੇ ਕਿਨਾਰੇ ਚਲਾ ਜਾਂਦਾ। ਅਤੇ ਜਦੋਂ ਉਹ ਨਹਿਰ ਦੇ ਵਿੱਚ ਛਾਲ ਮਾਰਦਾ ਨਾ, ਤਾਂ ਉੱਥੇ ਨੇੜੇ ਨੇੜੇ ਕੋਈ ਮਜ਼ਦੂਰ ਕੰਮ ਕਰ ਰਹੇ ਹੁੰਦੇ ਆ। ਉਹ ਦਬਾ ਦਬਾ ਆ ਕੇ ਉਹਨੂੰ ਪਕੜ ਲੈਂਦੇ ਆ ਅਤੇ ਕੱਢ ਲੈਂਦੇ ਆ ਬਾਹਰ। ਉਹਦਾ ਮੋਬਾਈਲ ਅਤੇ ਉਹਦੀਆਂ ਚੱਪਲਾਂ ਉੱਥੇ ਉਹਨੇ ਇੱਕ ਕਿਨਾਰੇ 'ਤੇ ਰੱਖਤੀਆਂ ਹੁੰਦੀਆਂ ਬਾਹਰ ਹੀ, ਵੀ ਜਦੋਂ ਮੇਰਾ ਫੋਨ ਜਾਂ ਕੋਈ ਗੱਲ ਹੋਈ, ਇੱਥੋਂ ਮੈਨੂੰ ਉਹ ਭਾਲ ਲੈਣਗੇ। ਅਤੇ ਫਿਰ ਉਹ ਪਕੜ ਕੇ ਜਦੋਂ ਲੈ ਆਉਂਦੇ ਆ ਅਤੇ ਉਹ ਪੁੱਛਦੇ ਆ ਕੀ ਹੋਇਆ, ਕੁਛ ਨਾ ਦੱਸਿਆ ਉਹਨੇ। ਉਹ ਆਪਦੇ ਘਰੇ ਲੈ ਜਾਂਦੇ ਆ। ਘਰੇ ਲੈ ਜਾਂਦੇ ਅਤੇ ਉੱਥੇ ਉਹ ਭਾਈ ਉਹਨੂੰ ਚਾਹ ਪਾਣੀ ਪਿਆਉਂਦੇ ਆ ਅਤੇ ਉਹਦੇ ਕੋਲੋਂ ਪੁੱਛਦੇ ਆ ਵੀ ਤੇਰੇ ਪਾਸਵਰਡ ਕੀ ਆ ਤੇਰੇ ਫੋਨ ਦਾ? ਪਹਿਲਾਂ ਤਾਂ ਉਹ ਨਹੀਂ ਦੱਸਦਾ, ਫਿਰ ਹੌਲੀ ਹੌਲੀ ਉਹ ਦੱਸ ਦਿੰਦਾ। ਜਦੋਂ ਦੱਸਦਾ ਤਾਂ ਉਹਦੇ ਪਿਓ ਨੂੰ ਫੋਨ ਕਰਦੇ ਆ ਅਤੇ ਕਹਿੰਦੇ ਵੀ ਤੇਰਾ ਬੇਟਾ ਸਾਡੇ ਕੋਲ ਆ। ਉਹ ਹੈਰਾਨ ਹੋ ਜਾਂਦਾ ਵੀ ਕੀ ਗੱਲ, ਕਿਉਂ ਉੱਥੇ? ਉਹ ਆਂਹਦੇ ਬੇਟਾ ਸਾਡਾ ਸੁੱਤਾ ਪਿਆ। ਉਹ ਆਂਹਦੇ ਨਹੀਂ ਜੀ, ਬੇਟਾ ਸਾਡੇ ਕੋਲ ਆ। ਫਿਰ ਉਹ ਆਂਹਦੇ ਵੀ ਉਹ ਆਪਦਾ ਪਿਓ ਬੜਾ ਫਿਕਰ ਕਰਨ ਲੱਗ ਜਾਂਦਾ। ਫਿਰ ਉਹ ਕਹਿੰਦੇ, ਪੁੱਤ, ਤੈਨੂੰ ਘਰੇ ਹੀ ਛੱਡ ਆਉਂਦੇ ਹਾਂ, ਤੇਰਾ ਪਾਪਾ ਬਹੁਤ ਫਿਕਰ ਕਰੀ ਜਾਂਦਾ। ਉਹ ਜਿਉਂ ਘਰੇ ਆਉਂਦੇ ਆ ਅਤੇ ਉਹਦਾ ਪਾਪਾ ਕਹਿੰਦਾ, ਕੀ ਗੱਲ ਪੁੱਤ, ਕੀ ਹੋ ਗਿਆ? ਉਹ ਫਿਰ ਆਪਦੇ ਪਾਪੇ ਨੂੰ ਸਾਰੀ ਗੱਲ ਦੱਸ ਦਿੰਦੇ। ਉਹ ਫਿਰ ਉਹਦੀ ਮਾਂ ਕਹਿੰਦੀ, ਕਿੱਡੀ ਹਰਾਮਜ਼ਾਦੀ ਨਿਕਲੀ ਕੁੜੀ ਲੈ, ਪਹਿਲਾਂ ਕਿੰਨੀ ਵਾਰੀ ਆਪਾਂ ਉਹਨੂੰ ਆਖਿਆ ਵੀ ਤੂੰ ਦੱਸ ਦੇ, ਉਦੋਂ ਆਪਾਂ ਨੂੰ ਕੋਈ ਗੱਲ ਨਹੀਂ ਦੱਸੀ, ਅਤੇ ਹੁਣ ਅਚਾਨਕ ਆਪਣੇ ਸਾਰਾ ਕੁਛ ਕੀਤੇ ਕਰਾਏ 'ਤੇ ਪਾਣੀ ਪਾ ਦਿੱਤਾ। ਐਂ ਕਰਦੇ ਕਰਾਉਂਦੇ ਭਾਈ ਉਹਨਾਂ ਦਾ ਉਹਨਾਂ ਦੇ ਵਿੱਚ ਜਿਹੜਾ ਬੰਦਾ ਛੱਡਣ ਆਇਆ ਹੁੰਦਾ ਮੁੰਡੇ ਨੂੰ, ਉਹ ਕਹਿੰਦਾ, ਕਿਉਂ ਫਿਕਰ ਕਰਦੇ ਆ, ਬਲਾ ਲੱਥ ਗਈ ਮਗਰੋਂ ਤੁਹਾਡੇ। ਜੇ ਬਾਈ ਚਾਂਸ ਉਹ ਤੁਸੀਂ ਵਿਆਹ ਕੇ ਵੀ ਲੈ ਆਉਂਦੇ, ਕੱਲ੍ਹ ਨੂੰ ਆਪਣੇ ਕਾਕੇ ਦਾ ਨੁਕਸਾਨ ਵੀ ਕਰ ਸਕਦੇ ਸੀ। ਫਿਰ ਉਸ ਨੇ ਕਿਹਾ ਵੀ ਮੇਰੀਆਂ ਚਾਰ ਧੀਆਂ, ਮੈਂ ਆਪਣੀ ਲੜਕੀ ਦਾ ਵਿਆਹ ਇਸ ਮੁੰਡੇ ਨਾਲ ਕਰਾਉਣਾ। ਫਿਰ ਕਰਦੇ ਕਰਾਉਂਦੇ ਉਹ ਪਹਿਲਾਂ ਤਾਂ ਕਹਿੰਦੇ ਵੀ ਮੇਰਾ ਪੁੱਤ ਥੋੜ੍ਹਾ ਜਿਹਾ ਪਰੇਸ਼ਾਨ ਹੈ, ਅਜੇ ਤੱਕ ਨਹੀਂ ਕੁਝ, ਜਦੋਂ ਠੀਕ ਹੋ ਜਾਂਦਾ। ਉਹਦੇ ਪਿਓ ਰੋਜ਼ ਪੁੱਛਦਾ, ਉਸ ਕੁੜੀ ਦਾ ਪਿਓ, ਜਿਹੜੀ ਕੁੜੀ ਦਾ ਰਿਸ਼ਤਾ ਉਹਨੇ ਕਰਨਾ ਹੁੰਦਾ, ਜਿਹੜਾ ਛੱਡ ਕੇ ਗਿਆ ਹੁੰਦਾ ਘਰੇ, ਉਹ ਰੋਜ਼ ਉਹਦੀ ਸੁੱਖ ਸਾਂਦ ਪੁੱਛਦਾ। ਅਤੇ ਚਲੋ ਦਿਨ ਆ ਜਾਂਦਾ ਅਤੇ ਉਹਦਾ ਰਿਸ਼ਤਾ ਉਹ ਕੁੜੀ ਨਾਲ ਹੋ ਜਾਂਦਾ। ਕੁੜੀ ਨੂੰ ਸਾਰੀ ਗੱਲ ਦੱਸੀ ਹੁੰਦੀ ਆ। ਉਹ ਕੁੜੀ ਨੂੰ ਵਾਰ-ਵਾਰ ਪੁੱਛਦਾ ਕਿ ਕੋਈ ਤੇਰੇ 'ਚ ਤਾਂ ਨਹੀਂ ਉਹੋ ਜਿਹੀ ਖਰਾਬੀ ਜਿਹੀ ਜਿਹੀ ਉਹਦੇ ਸੀ। ਉਹ ਕਹਿੰਦੀ, ਨਹੀਂ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਮੈਂ ਤੇਰੀ ਸੇਵਾ ਕਰੂੰਗੀ, ਘਰ ਦੀ ਸਵਾਰੀ ਬਣ ਕੇ ਘਰ ਨੂੰ ਸਵਾਰੂ। ਕਰਦੇ ਕਰਾਉਂਦੇ ਭਾਈ ਉਹਨਾਂ ਦਾ ਵਿਆਹ ਉਸ ਕੁੜੀ ਨਾਲ ਹੋ ਜਾਂਦਾ, ਸੁਖੀ ਸੁਖੀ ਵੱਸਣ ਲੱਗ ਜਾਂਦੇ। ਅੱਛਾ, ਇੱਥੋਂ ਇਹੀ ਆ ਵੀ ਜੇਕਰ ਕਿਸੇ ਕੁੜੀ ਦੇ ਮਨ ਵਿੱਚ ਕਿਸੇ ਪ੍ਰਤੀ ਪਿਆਰ ਹੈ, ਪਹਿਲੀ ਗੱਲ ਤਾਂ ਕਦੇ ਵੀ ਇਹੋ ਜਿਹੀ ਗਲਤ ਧਾਰਨਾ ਨਹੀਂ ਧਾਰਨੀ ਚਾਹੀਦੀ। ਕਦੇ ਵੀ ਮਾਂ ਪਿਓ ਨੂੰ ਧੋਖਾ ਨਹੀਂ ਦੇਣਾ ਚਾਹੀਦਾ। ਧੋਖਾ ਦਿੱਤਾ ਤੇ ਵੇਖੋ ਕਿੱਥੋਂ ਤੱਕ ਬਬਲਾ ਹੋ ਗਿਆ। ਮਨਪ੍ਰੀਤ ਦਾ ਪਿਓ ਨੂੰ ਜਦੋਂ ਐਂ ਪਤਾ ਲੱਗਿਆ ਸੀ, ਉਹਦੀ ਮਾਸੀ ਨੇ ਫੋਨ ਕਰਕੇ ਦੱਸਿਆ ਸੀ ਵੀ ਤੁਹਾਡੀ ਕੁੜੀ ਆਏਂ ਆ, ਉਹਨੇ ਆਏ ਕੁੜੀ ਨੇ ਜਵਾਬ ਦੇ ਦਿੱਤਾ, ਤੇ ਉਸ ਦੇ ਮਾਂ ਪਿਓ 'ਤੇ ਕੀ ਵਾਪਰੀ, ਉਹ ਰੱਬ ਨੂੰ ਪਤਾ। ਉਹ ਪਿਓ ਰੋਂਦਾ ਆਇਆ ਇਸ ਮੁੰਡੇ ਕੋਲ ਵੀ ਰਿਸ਼ਤਾ ਲੈ ਲਾ ਮੇਰੀ ਧੀ ਦਾ। ਇਹ ਕਹਿੰਦੇ, ਨਹੀਂ, ਕੱਲ੍ਹ ਨੂੰ ਮੇਰੀ ਪੁੱਤ ਦਾ ਨੁਕਸਾਨ ਹੋ ਜੇ ਫੇਰ। ਉਸ ਕਰਕੇ ਕਹਿੰਦੇ ਆ ਵੀ ਕਦੇ ਵੀ ਗਲਤ ਰਸਤਾ ਨਾ ਲਓ। ਗਲਤ ਰਸਤਾ ਲੈਣ ਨਾਲ ਪਰਿਵਾਰ ਦਾ, ਆਲੇ ਦੁਆਲੇ ਦਾ ਦੋ ਤਿੰਨ ਘਰ ਪੱਟੇ ਜਾਂਦੇ ਆ। ਇਸ ਲਈ ਆਪਣੇ ਮਾਂ ਬਾਪ ਜਿੱਥੇ ਕਰਦੇ ਆ ਰਿਸ਼ਤਾ, ਉੱਥੇ ਕਰਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।